ایہہ ਰਾਮ ਥੰਮਣ ਪਿੰਡ ਜੀ, ਐਂਟਰੀ ਹੋ ਚੁੱਕੀ ਆ। ਉਹੀ ਮੁਹਾਰ ਪਿੰਡਾਂ ਦੀ, ਸਾਡੇ ਪੰਜਾਬ ਦੇ ਪਿੰਡਾਂ ਵਰਗੇ। ਇੱਕ ਪੰਜਾਬ ਇਹ ਆ, ਇੱਕ ਪੰਜਾਬ ਉਹ ਆ। ਮੰਦਰ ਆ ਪਿੰਡ ਦੇ ਵਿੱਚ।
ਇਹ ਦਰਬਾਰ ਹੈ ਬਾਬਾ ਰਾਮ ਥੰਮਣ ਦਾ।
ਹਾਂ ਜੀ। ਆ ਜਾਓ, ਤੁਹਾਨੂੰ ਦਿਖਾਉਣਾ ਜੀ। ਵੇਖੋ, ਪੁਰਾਣੀ ਇੱਟ ਉਸ ਟਾਈਮ ਦੀ ਜਿਹੜੀ ਮੁਗਲਾਂ ਵੇਲੇ ਦੀ ਲੱਗੀ ਹੋਈ ਹੈ। ਰਾਮ ਥੰਮਣ ਦਾ ਜਿਹੜਾ ਜ਼ਿਕਰ ਹੈ, ਇਤਿਹਾਸ ਹੈ, ਤੁਸੀਂ ਉਹ ਦੇਖ ਸਕਦੇ ਹੋ ਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਦਾ ਜੁੜਿਆ ਹੋਇਆ। ਆ ਜਾਓ। ਇਹ ਬੜੀ ਪੁਰਾਣੀ ਹੈ ਨਾ। ਇੱਥੇ ਹੁਣ ਵਸਦਾ ਕੋਈ? ਰਹ ਰਿਹਾ ਕਿ ਖਾਲੀ ਆ?
ਨਹੀਂ, ਨਹੀਂ, ਰਹ ਰਿਹਾ।
ਲੱਗਾ, ਜੰਦਰਾ ਲੱਗਾ ਹੋਇਆ।
ਹਾਂ, ਨਹੀਂ, ਹਾਂ, ਮਿਲੇਗੀ।
ਮਿਲ ਸਕਦੀ ਹੈ ਆਪਾਂ? ਇਹ ਤੁਹਾਨੂੰ ਦਿਖਾਉਣਾ ਜੀ, ਪੰਜਾਬੀ ਵਿੱਚ ਲਿਖਿਆ ਹੋਇਆ ਉਸ ਟਾਈਮ ਦਾ, ਥੋੜ੍ਹਾ ਨੇੜੇ ਕਰਕੇ। ਗੁਰਦੁਆਰਾ ਬਾਬਾ ਰਾਮ ਥੰਮਣ।
ਹਾਂ, ਬਾਬਾ ਰਾਮ ਥੰਮਣ।
ਅੱਗੇ ਇਹ ਚੁਗਾਠ ਲਵਾਈ ਪਿੰਡ ਦਫ਼ਤੂ ਦੇ ਸਿੰਘ ਨੇ ਤੇ ਉਪਦੇਸ਼ ਦਿੱਤਾ ਪੁਜਾਰੀ ਰਾਮ ਸ਼ਰਨ ਦਾਸ ਤੇ ਸਰਦਾਰ ਭਾਗ ਸਿੰਘ ਜੀ ਤਹਿਸੀਲਦਾਰ ਤੇ ਭਾਈ ਚੇਤ ਸਿੰਘ ਸਫੈਦ ਪੋਸ਼ ਤੇ ਭਾਈ ਸੁੰਦਰ ਸਿੰਘ ਤੇ ਭਾਈ ਸੰਤ ਸਿੰਘ। ਸੰਮਤ ਲਿਖਿਆ ਜੀ 444 ਨਾਨਕਸ਼ਾਹੀ। ਇਹ ਮਤਲਬ ਜਿਹੜੀ ਬਿਲਡਿੰਗ ਆ ਤਕਰੀਬਨ 100 ਸਾਲ ਤੋਂ ਵੀ ਪੁਰਾਣੀ ਆ।
ਜ਼ਿਆਦਾ ਹੀ ਹੈ।
ਜ਼ਿਆਦਾ ਆ। ਇਹ ਮੁਗਲਾਂ ਵੇਲੇ ਦੀ ਆ ਜੀ।
ਹਾਂ, ਮੁਗਲਾਂ ਵੇਲੇ।
ਇਹ ਮੁਗਲਾਂ ਵੇਲੇ ਦੀ, ਹਾਂ। ਇਹ ਦਰਵਾਜ਼ਾ ਜਿਹੜਾ ਖੋਲ੍ਹਿਆ ਵੀਰਾਂ ਨੇ ਆਪਾਂ। ਅੱਛਾ, ਅੰਦਰ ਤੁਹਾਨੂੰ ਦਿਖਾਉਣੇ ਜੀ ਅੰਦਰੋਂ। ਇਹ ਹੈ ਜੀ ਰਾਮ ਥੰਮਣ ਦਾ ਜਿਹੜਾ ਅੰਦਰ ਬਣਾਇਆ ਹੋਇਆ। ਇਤਿਹਾਸ ਦੀ ਤੁਹਾਡੇ ਨਾਲ ਸਾਂਝ ਜਿਹੜੀ ਉਹ ਬਾਅਦ ਚ ਪਾਵਾਂਗੇ, ਪਹਿਲਾਂ ਇਹ ਅੰਦਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। ਪੁਰਾਣੀਆਂ ਜਿਹੜੀ ਮੀਨਾਕਾਰੀ ਕੀਤੀ ਹੋਈ ਆ, ਜਿਹੜੀ ਤਸਵੀਰਾਂ ਉਸ ਟਾਈਮ ਦੀਆਂ ਬਣੀਆਂ ਛੱਤ ਦੇ ਉੱਪਰ, ਅਜੇ ਉਸ ਤਰ੍ਹਾਂ ਹੀ ਹੈ ਜੀ। ਇਹ ਹੈ ਇੱਕ ਮੰਦਰ ਦੇ ਟਾਈਪ, ਪਰ ਇਹਨੂੰ ਇੱਥੋਂ ਦੇ ਜਿਹੜੇ ਲੋਕ ਆ, ਉਹ ਗੁਰਦੁਆਰਾ ਸਾਹਿਬ ਦਾ ਨਾਂ ਦਿੰਦੇ ਜੀ। ਇਹ ਦਰਵਾਜ਼ਾ ਵੀ ਉਸ ਟਾਈਮ ਦਾ ਹੀ ਹੈ।
ਉਸ ਟਾਈਮ ਦਾ ਹੀ।
ਬੜੀ ਮਜ਼ਬੂਤ ਲੱਕੜ, ਵੇਖ ਲਓ, ਉਦਾਂ ਦੇ ਉਦਾਂ ਹੀ ਹੈ। ਹਾਂ, ਹਾਂ। ਇਹ ਇੱਥੇ ਹੁਣ ਕੋਈ ਸੇਵਾ ਕਰਦਾ, ਜਿਵੇਂ ਦੀਵੇ ਅੰਦਰ ਚਿਰਾਗ ਜਲ ਰਹੇ ਨਾ, ਬੁੱਝੇ ਜਲਾਉਂਦੇ ਆ ਨਾ।
ਹਾਂ, ਸਾਰੇ ਇੱਥੇ ਵੀ ਬੈਠੇ ਨੇ। ਇਹ ਉੱਧਰੋਂ ਐਸੇ ਇੱਧਰ ਫਿਰ ਇੱਥੇ ਬਹਿ ਦਰਬਾਰ ਤੇ।
ਅੱਛਾ, ਅੱਛਾ। ਕਿੰਨੀਆਂ ਕੰਧਾਂ ਵੇਖੋ, ਕਿੰਨੀਆਂ ਚੌੜੀਆਂ ਉਸ ਟਾਈਮ। ਤੁਸੀਂ ਸੇਵਾ ਕਰਦੇ ਹੋ ਇੱਥੇ?
ਹਾਂਜੀ।
ਹਾਂ, ਤੁਹਾਡਾ ਘਰ ਕਿੱਥੇ ਆ?
ਸਾਡਾ ਘਰ ਨਾਲ ਹੀ ਹੈ।
ਨਾਲ ਹੀ ਆ। ਅੱਛਾ, ਸਵੇਰੇ ਸ਼ਾਮ ਕਿ ਹਫ਼ਤੇ 'ਚ ਇੱਕ ਵਾਰੀ ਜਾਂ ਦੋ ਵਾਰੀ, ਕਿੱਦਾਂ?
ਨਹੀਂ ਸਰ ਜੀ, ਜਦੋਂ ਕੋਈ ਆਇਆ ਉਦੋਂ। ਜਦੋਂ ਕੋਈ ਵੇਖਣ ਵਾਸਤੇ ਆਉਂਦਾ ਨਾ, ਉਦੋਂ।
ਆਉਂਦੇ ਨੇ?
ਹਾਂਜੀ, ਇੱਥੇ।
ਇਹ ਸਰ ਜੀ ਉੱਤੋਂ ਬੰਦ ਸੀ, ਨਾਲ ਜਦੋਂ ਮੇਲਾ ਲੱਗਦਾ ਨਾ, ਉਦੋਂ ਦੁਨੀਆ ਆਉਂਦੀ। ਆਹ ਚੌਥੇ ਮਹੀਨੇ 12 ਤਰੀਕ ਦੇ ਵਿਸਾਖੀ।
ਇਹਦੇ ਉੱਪਰ ਵੀ ਹੈ?
ਨਹੀਂ, ਉੱਤੇ ਨਹੀਂ, ਥੱਲੇ ਹੀ।
ਅੱਛਾ, ਅੱਛਾ।
ਉੱਤੇ ਉਹ ਛੱਤ।
ਉੱਤੇ ਛੱਤ ਹੈਗੀ ਵੈਸੇ।
ਠੀਕ ਹੈ।
ਛੱਤ ਬਣਾ ਦੇ।
ਆਹ ਤੇ ਇਸ ਵਾਸਤੇ ਬਾਬਾ ਜੀ ਥੱਲੇ ਨੇ, ਉੱਤੇ
ਨਹੀਂ, ਚੰਦਰਾ ਮਾਰ ਰਹੀ ਹੈ।
ਨਹੀਂ, ਕੋਈ ਨਾ।
ਆਹ ਬੰਦ ਕੀਤਾ ਨਾਲ ਥੱਲੇ ਘਰ।
ਹੈਂ?
ਨਹੀਂ, ਨਹੀਂ, ਰਹਿਣ ਦਿਓ। ਥੱਲੇ ਘਰ ਹੈਗਾ ਨਾਲ।
ਖੁੱਲ੍ਹਾ ਹੋਵੇ ਜਿਹੜਾ ਦੇਖਣਾ ਆਉਂਦਾ, ਚੜ੍ਹ ਜਾਂਦਾ, ਨਾਲ ਘਰ ਕ੍ਰਾਸ ਕਰ।
ਥੋੜਾ ਸਾਰੇ ਜਦੋਂ ਵਿਸਾਖੀ ਲੱਗਦੀ ਨਾ, ਉਦੋਂ।
ਹਾਂ।
ਹਾਂ, ਸਰੀਆ ਸਭ ਲੱਗਾ।
ਉਹਦੇ ਦੇਖਣ ਵਾਸਤੇ।
ਬੜੀ ਦੂਰੋਂ ਆਉਂਦੇ ਨੇ।
ਉਸ ਤੋਂ ਬਾਅਦ ਉਹ ਖਤਮ ਹੋ ਗਿਆ, ਹੁਣ ਕ੍ਰਿਸਟਲ ਹੋ ਗਿਆ।
ਹਾਂ।
ਕੋਈ ਐਸਾ ਧਾਰਨਾ ਨਾ ਹੋ।
ਸਾਰੇ ਤਰ੍ਹਾਂ ਦੀ ਪੁਰਾਣੀ ਵਿਰਾਸਤ ਆਪਣੀ, ਤਾਂ ਪੁਰਾਣਾ ਤਾਂ ਸਾਰਾ ਕੁਝ ਸਾਂਝਾ ਹੀ ਆ ਆਪਾਂ।
ਇਹ ਸਾਰਾ ਲਿਖਿਆ ਹੀ ਸੀ।
ਹੈ ਨਾ।
ਅੱਛਾ, ਲਿਖਿਆ ਹੋਇਆ ਸੀ।
ਇਹ ਸਭ ਲਿਖਿਆ ਹੈ।
ਇਹ ਪਲਸਤਰ ਕੀਤੀ ਗਈ ਦੁਬਾਰਾ।
ਇਹ ਨਾ ਸਾਡੀ ਉਹ ਟਾਂਗੇ ਘੋੜੇ ਦੇ ਇਸ ਤਰ੍ਹਾਂ ਚੀਜ਼ਾਂ ਬਣੀਆਂ।
ਉਹ ਦੌਰ ਦੇ ਮੁਗਲ ਦੇ ਸਾਰੇ।
ਜਿਹੜੇ ਉਹ ਛੱਤ ਤੇ ਬਣੇ ਅੰਦਰ।
ਹਾਂਜੀ, ਹਾਂਜੀ।
ਇਹ ਘੋੜਾ ਆਪਣੇ ਇੱਥੇ ਲਹਿਦਾ ਬਣਿਆ ਹੈ।
ਪੁਰਾਣਾ, ਪੁਰਾਣਾ।
ਯਾਨੀ ਕਿ ਜਿਹੜੇ ਕਿ ਮੇਲੇ ਦੇ ਵਾਸਤੇ
ਉਹ ਦੌਰ ਦੇ ਭਲਵਾਨ ਹੋਏ ਨੇ।
ਟਾਂਗਿਆਂ ਟੂੰਗਿਆਂ ਵਾਲੇ, ਉਹਨਾਂ ਨੇ ਡਿਜ਼ਾਈਨ ਬਣਾਏ, ਉਹਨਾਂ ਲੱਗੇ ਹੁੰਦੇ ਹਿਸਾਬ ਤਾਂ।
ਅੱਛਾ, ਅੱਛਾ।
ਇਹ ਤਾਂ।
ਬਹੁਤ ਵਧੀਆ। ਆਹ ਸਾਹਮਣੇ ਪੁਰਾਣੀ ਇਹ ਪੁਰਾਣੀ।
ਗਲਾਸ ਫੜ ਲੈ। ਹਾਂ, ਇਹ।
ਹਾਂ। ਇਹ ਭਾਜੀ ਦਿਖਾਇਓ, ਲਿਖਿਆ ਹੋਇਆ ਜਿਹੜਾ ਮਹੰਤ ਜਵਾਹਰ ਸਿੰਘ, ਮੱਤੇਵਾਲ ਨਗਰ, ਮਤਾ ਸੰਤ ਪਾਤਸ਼ਾਹ। ਇਹ ਰਾਜਿਆਂ ਦੀ, ਮਹਾਰਾਜਾ ਰਣਜੀਤ ਸਿੰਘ ਦੀ ਹੋ ਗਈ।
ਹਾਂਜੀ, ਇਹ
ਬੜੀਆਂ ਫਿੱਕੀਆਂ ਪੁਰਾਣੀਆਂ, ਉਹ ਉਸ ਟਾਈਮ ਦੀ ਮਤਲਬ ਉਸ ਤਰ੍ਹਾਂ ਹੀ ਹੈ, ਦੇਖ ਲਓ।
ਹਾਂਜੀ। ਉਹ ਸਰ ਜੀ, ਇਹ ਦੇਖਭਾਲ ਨਹੀਂ ਹੈ। ਹਾਂ। ਨਾ ਕੋਈ ਇਹੋ ਜਿਹਾ ਕੋਈ ਪੇਂਟਿੰਗ ਕਰਨ ਵਾਲਾ ਜੀ।
ਹਾਂ, ਪੁਰਾਣੀਆਂ ਪੇਂਟਿੰਗ, ਰੰਗ ਅਜੇ ਤੱਕ ਰੰਗ ਮੌਜੂਦ, ਰੰਗ ਨਹੀਂ ਲੱਥਾ ਅਜੇ ਤੱਕ।
ਮੰਦਰ ਨਹੀਂ, ਇਹ ਜੀ ਮੇਲੇ ਮੇਲੇ ਕਰੀਦਾ।
ਸੇਵਾ ਤੁਸੀਂ ਕਰਦੇ ਇੱਥੇ ਹੁਣ?
ਹਾਂਜੀ।
ਚਲੋ ਮਹਾਰਾਜ।
ਸਰ ਜੀ, ਸਾਡਾ ਦਾਦਾ ਪੜਦਾਦਾ।
ਹਾਂ, ਚਲੋ ਕੋਈ ਥੋੜ੍ਹੀ ਸਾਡੇ ਵੱਲੋਂ ਤੁਸੀਂ ਰੱਖੋ।
ਸੇਵਾ ਨਾਲ ਮੇਵਾ। ਨਾ ਤਾਂ ਪਾਣੀ ਤੇ ਪੀਓ ਨਾ।
ਨਹੀਂ।
ਸਰ, ਉਹ ਆ ਗਿਆ, ਆ ਗਿਆ, ਆਇਆ ਗਿਆ, ਭੇਜਿਆ ਨਹੀਂ।
ਜਾ ਯਾਰ, ਗਲਾਸ ਭਰ ਕੇ ਲਿਆ। ਗਲਾਸ ਤੇ ਲਿਆ ਭਰ ਕੇ।
ਪਾਣੀ ਤੇ ਪਾਣੀ ਹੈਗਾ ਸਾਂਝਾ ਆਪਣਾ। ਹਾਂਜੀ। ਪਾਣੀ ਪਾਣੀ ਦਾ ਸਾਂਝਾ ਆਪਣਾ।
ਸਾਰਾ ਕੁਝ ਸਾਂਝਾ।
ਅਸੀਂ ਰੋਜ਼ ਖਬਰਾਂ ਵੇਖੀ ਦੀਆਂ।
ਇਹ ਵੀ ਪੁਰਾਣੀ ਬਿਲਡਿੰਗ ਹੈ ਨਾ, ਇੱਕ ਮਿੰਟ ਮੈਂ ਦਿਖਾਉਣਾ ਤੁਹਾਨੂੰ।
ਇਹ ਜਿਹੜਾ ਤਲਾਅ ਸੀ ਨਾ।
ਹਾਂਜੀ।
ਇੱਥੇ ਨਹਾਂਦੇ ਹੁੰਦੇ ਸੀ ਉਹ ਦੌਰ 'ਚ।
ਅੱਛਾ, ਅੱਛਾ। ਇਹ ਵੇਖੋ ਜੀ, ਪੁਰਾਣੀ ਬਿਲਡਿੰਗ ਜਿਹੜੀ ਬਿਲਕੁਲ ਕਈ ਸੌ ਸਾਲ ਪੁਰਾਣੀ ਜਿਹੜੀ ਆਪਾਂ ਨੂੰ ਦਿੱਖ ਤੋਂ ਲੱਗ ਰਹੀ ਹੈ।
ਸਰ, ਭੂੰਡ ਵਗੈਰਾ ਲੱਗੇ ਹੁੰਦੇ ਜੀ।
ਕੋਈ ਨਹੀਂ, ਭੂੰਡ ਆਪਾਂ ਨੂੰ ਕੁਛ ਨਹੀਂ ਆਂਹਦੇ।
ਸਾਨੂੰ ਇਹ ਪਤਾ ਹੈ।
ਸਾਰਾ ਪੁਰਾਣੀ ਇਮਾਰਤ ਹੈ।
ਕਹਿੰਦੇ ਪਾਣੀ ਬਕਾਇਦਾ ਨਵਾਂ ਤੇ ਨਵਾਂ ਪੈਂਦਾ।
ਮੈਂ ਨਾ ਫਿਰ ਵੀ ਤੁਸੀਂ ਬੜੇ ਯੋਧੇ ਜੇ ਜਿਹੜੇ ਪੁਰਾਣਾ ਵਿਰਾਸਤ ਸਾਂਭ ਕੇ ਰੱਖੀ ਆ। ਸਾਡੇ ਇੰਡੀਆ ਵਾਲੇ ਤਾਂ ਚੱਕ ਦਿੰਦੇ ਨੇ, ਇਹਨਾਂ ਤੇ ਰੱਖਦੇ ਨਹੀਂ। ਹੁਣ ਉੱਥੇ ਕੋਈ ਬਣਿਆ ਹੋਣਾ ਸੀ ਨਵਾਂ ਪ੍ਰੋਜੈਕਟ।
ਪਿੰਡ ਵਾਲੇ ਤਾਵੁਨ ਦੇ ਨਾਲ ਹੀ ਹੈ ਨਾ।
ਹਾਂ, ਨਹੀਂ।
ਪਾਰਟੀ ਤੇ ਬੜੇ
ਸਿੱਧੂ ਆਏ ਪਹੁੰਚ, ਵਾਪਸ ਚਲਾ ਗਿਆ ਖਿਡਾਰੀ ਸਿੱਧੂ।
ਹਿਸਾਬ ਦੇ ਵਿੱਚ ਇਹ ਤੇ ਕਿ ਜਦੋਂ ਪਾਣੀ ਲੋਕ ਮੇਲਾ ਲੱਗਦਾ ਸੀ, ਪਾਣੀ ਪੀਂਦੇ ਸੀ ਲੋਕ, ਮਠਿਆਈਆਂ ਕੱਢਦੇ ਸੀ ਨਹੀਂ।
ਸੀੜ੍ਹੀਆਂ ਦੀਆਂ ਥੱਲੇ।
ਅੱਛਾ, ਅੱਛਾ।
ਉਦੋਂ ਪਾਣੀ ਸਾਫ਼ ਹੁੰਦਾ ਸੀ ਜੱਟਾਂ ਦੇ ਵਕਤ, ਦੱਸਦੇ ਸਰ ਜੀ, ਹਾਂ। 36 ਜ਼ਿਲ੍ਹਿਆਂ ਦੇ ਤੇ ਪੁਲਿਸ ਆਉਂਦੀ ਹੁੰਦੀ ਸੀ।
ਇੱਥੇ?
ਹਾਂਜੀ, ਫਿਰੋਜ਼ਪੁਰ ਜ਼ਿਲ੍ਹਾ ਸਾਰਾ ਹੈ, ਸਾਰਾ ਵਿੱਚ।
ਹਾਂ, ਮੇਰਾ ਫਿਰੋਜ਼ਪੁਰ ਹੀ ਆ, ਨਾਲ ਹੀ ਆ ਪਿੰਡ।
ਸਾਡੇ ਨਾ ਪਿੱਛੇ ਦਾਦਾ ਜੀ ਨੇ ਸਾਡੇ ਫਿਰੋਜ਼ਪੁਰ ਦੇ ਨੇ।
ਕਿਹੜਾ ਪਿੰਡ ਸੀ?
ਇਹ ਪਿੰਡ 26 ਚੱਕ? ਨਹੀਂ, ਇਹ ਆਪਣੇ ਦਾਦੇ ਹੋਰਾਂ ਦਾ ਫਿਰੋਜ਼ਪੁਰ।
ਓਧਰ ਚੱਕ ਨਹੀਂ ਚੱਲਦੇ, ਓਧਰ ਪਿੰਡ ਦਾ ਨਾਂ ਹੋਊਗਾ।
ਵਾਲਦਾ ਮੇਰੀ ਥਾਂਦਿਆਂ ਦੇ ਵੱਡੇ ਵਡੇਰੇ ਹੋਣ, ਉਹਨਾਂ ਨੂੰ ਤਾਂ ਪਤਾ। ਮੈਂ ਕੱਲ੍ਹ ਅੱਬੂ ਕਹਿ ਰਿਹਾ ਸੀ
ਕਿ ਹੋਰ ਵੀ ਹੈਗੀਆਂ ਪੁਰਾਣੀਆਂ।
ਹਾਂ। ਅੱਛਾ ਸਰ ਜੀ, ਨਹੀਂ, ਮੇਨ ਹੈ ਪਿੰਡ ਬਾਜੇਕੇ ਤੁਹਾਡੇ ਨਾਲ ਪੈਂਦਾ?
ਉਹ ਬਕਾਇਆ ਮਹਿਲ।
ਬਾਜੇਕੇ ਵੀ ਹੈਗਾ।
ਨਾਲ ਪੈਂਦਾ?
ਹਾਂ, ਬਾਜੇਕੇ ਥੋੜ੍ਹਾ ਦੂਰ ਆ।
ਉਹ ਉੱਥੋਂ ਆਪਣਾ ਹੈਗਾ ਨਾ, ਆਪਣਾ ਰਮੇਸ਼ ਦਾ
ਆਹੋ, ਇਸ ਤਰ੍ਹਾਂ ਨਾ ਨਾਵਾਂ ਤੋਂ ਮਤਲਬ ਜਾਂ ਪੂਰਾ ਐਡਰੈਸ ਹੋਵੇ ਨਾ, ਫਿਰ ਪਤਾ ਲੱਗ
ਜਾਂਦਾ। ਉੱਥੇ ਜਾਂਦੇ ਹੋ ਨਾ, ਤਾਂ ਸਾਡੇ
ਢੋਲ ਸ਼ੋਲ ਵੀ ਰੱਖیا ਹੈ ਜੀ।